ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਦੀ ਵੀਡੀਓ ਬਣਾਈ ਆ, ਦੋ ਤਾਜ਼ੀਆਂ ਸੂਈਆਂ, ਇੱਕ ਗੱਭਣਾ ਥੋੜੇ ਦਿਨਾਂ ਦੀ ਕੱਚੀ ਆ। ਤੇ ਜਿਹੜੀ ਵੀਡੀਓ ਬਣਾਈ ਆ ਪਿੰਡ ਵੀਰ ਦਾ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਤੇ ਬਾਈ ਦਾ ਨਾਮ ਆ ਜਿਹੜਾ ਬਾਈ ਕਾਲਾ ਦੀਪਗੜ੍ਹ ਵਾਲਾ। ਬਾਈ ਕੋਲੇ ਅੱਜ ਤਿੰਨ ਗਾਵਾਂ ਨੇ। ਬਾਈ ਪਹਿਲੇ ਨੰਬਰ ਵਾਲੀ ਜਿਹੜੀ ਦੇਖ ਰਹੇ ਆ ਜਰਸੀ ਆ ਗਈ, ਕਿਹੜਾ ਸੂਆ ਸੂਈ ਆ?
ਹਾਂ, ਜਰਸੀ ਆ ਗਈ। ਇਹ ਦੂਜਾ ਸੂਆ ਸੂਈ ਹੈ।
ਦੂਜਾ ਸੂਆ।
ਹਾਂ, ਜੇਰ ਦੀ ਤਾਂ ਗਾਰੰਟੀ ਆਪਣੀ ਦੋਨਾਂ ਦੀ ਵੀ।
ਜੇਰ ਬਾਈ ਓਕੇ ਆ ਪਈ ਆ, ਕੰਪਲੀਟ ਆ। ਥਣ ਲੇਵੇ ਦੀ ਸਾਫ ਸੁਥਰੀ, ਥਣ ਬਹੁਤ ਚੰਗਾ ਲੱਗਿਆ ਵਾ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ। ਕਿੰਨਾ ਬੋਲਾ ਕੱਢਤਾ ਕਾਲੇ?
ਦੋ ਲੀਟਰ ਕੱਢਿਆ ਬਾਈ।
ਬੱਚਾ ਵੱਸੀ ਆ ਗਈ ਮਗਰ, ਕਿੰਨਾ ਦੁੱਧ ਪਾ ਦੂ?
ਹਾਂ, ਬੱਸੀ। ਦੁੱਧ ਦੇ ਦੂ ਯਾਰ ਸਤਾਰਾਂ ਅਠਾਰਾਂ ਲੀਟਰ ਬਾਈ।
ਠੀਕ ਆ, ਰੰਗ ਰੂਪ ਚੰਗਾ ਬਾਈ, ਜਰਸੀ ਪਿਓਰ ਆ ਗਈ, ਵੱਡੀ ਵੱਡੀ ਫੁੱਲ ਆ।
ਹਾਂ ਹਾਂ,
ਅੱਗੇ ਕਾਲੇ ਦੋ ਨੰਬਰ ਤੇ ਬਾਈ।
ਇਹ ਬੱਛੀ ਡੱਬੀ ਐਚ ਐਫ ਚ ਆ ਗਈ ਬਾਈ।
ਠੀਕ ਆ, ਐਚ ਐਫ ਨਗੀਨਾ ਆ ਗਿਆ ਬਾਈ।
ਹਾਂ, ਐਚ ਐਫ ਚ ਪਿਓਰ।
ਕਿਹੜਾ ਸੂਆ ਸੂਈ ਆ, ਕਿੰਨੇ ਦਿਨ ਹੋ ਦੂਜਾ ਸੂਆ, ਕਿੰਨੇ ਦਿਨ ਹੋ ਗਏ ਸੂਈ?
ਦੂਜਾ ਸੂਆ, ਦੂਜਾ ਬਾਈ। ਸੂਈ ਪਰਸੋਂ ਸੂਈ ਹੈ।
ਠੀਕ ਆ, ਲੇਵਾ ਫੀਟਿੰਗ ਵਾਲਾ ਬਹੁਤ ਸੋਹਣਾ।
ਹਾਂ,
ਕਿੰਨਾ ਬੋਲਾ
ਬੋਲਾ ਹੋਊ ਬਾਰਾਂ ਤੇਰਾਂ ਲੀਟਰ, ਹੁਣ ਤੇਰਾਂ ਹੋਊ ਤਿਆਰ।
ਤੇ ਮੁੱਲ ਅੱਜ?
ਮੁੱਲ ਆਪਣੇ ਕੋਲ ਸਤਾਹਠ ਦੀ, ਛਿਆਹਠ ਹਜ਼ਾਰ ਦੀ ਦੇ ਦੇਂਗੇ।
ਚੱਕੋ ਬਾਈ, ਛਿਆਹਠ ਦੀ ਇਹ ਦੇ ਦੇਂਗੇ।
ਦੇਣੀ ਹੈ ਬਸ, ਐ ਨਾ ਅਗਲਾ ਕਿਸੇ ਮੁੱਲ ਕਰਿਆ।
ਅੱਗੇ ਕਾਲੇ ਇਹਦੇ ਬਾਰੇ ਦੱਸ।
ਸੌ ਦਾ ਨੋਟ ਥੋੜ ਹੋਊਗੀ।
ਤਿੰਨ ਨੰਬਰ ਤੇ ਸੱਠ ਦੀ, ਕਿੰਨੇ ਦਿਨਾਂ ਦੀ ਕੱਚੀ ਆ?
ਇਹ ਸੱਠ ਦੀ ਦੇ ਦੇਂਗੇ ਬਸ। ਹੈ, ਇਹ ਬਸ ਦੋ ਚਾਰ ਦਿਨ ਲਊ ਬਾਈ।
ਕਿੰਨੇ ਦਿਨਾਂ ਦੀ ਕੱਚੀ? ਦੋ ਚਾਰ ਦਿਨਾਂ ਦੀ ਕੱਚੀ ਆ, ਸੱਠ ਹਜ਼ਾਰ ਰੁਪਏ ਦੀ ਬਸ ਬਾਈ ਕਹਿੰਦਾ ਅੱਜ ਟੋਟਲੀ ਦੇ ਦੇਣੀ ਆ ਬਾਈ। ਜਦੋਂ ਹੋ ਗਈ ਤਿਆਰ ਉਦੋਂ ਮੁੱਲ ਰਹੂਗਾ ਉਹ ਹੈਗਾ। ਮੋਬਾਈਲ ਨੰਬਰ ਹੈਗਾ ਬਾਈ ਦਾ ਨੜਿਨਵੇਂ ਇੱਕ ਅਠਵੰਜਾ ਦਸ ਤਿਰਾਸੀ ਹੈ ਨਾ, ਇਹ ਬਾਈ ਦਾ ਕੰਟੈਕਟ ਨੰਬਰ ਆ।
ਹਾਂ,
ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ।
ਬੈਠਣਾ ਨਹੀਂ ਓਏ, ਬੈਠਣਾ ਨਹੀਂ ਤੂੰ ਖੜੇ।